ਚੱਲ ਲਿਖਾਈ ਕਰਾ ਦਾਂਗੇ ਫਿਰ, ਚੱਲ ਕੋਈ ਨਾ।
ਆ ਜਾਓ ਬਾਈ।
ਦੇਖੋ
ਆ ਬੱਕਰੀ ਦੇਖੋ ਜੀ, ਦੋ ਬੱਚੇ ਨੇ ਇਹਦੇ ਥੱਲੇ, ਪੱਠਾਂ ਦੋ ਨੇ।
ਆ ਲੈ ਜਾ ਬਈ।
ਦੰਦ ਪੱਟ ਲਓ, ਝੋਲਾ ਲਾ ਗੱਡੀ ਚ ਆ ਜੀ।
ਚੈੱਕ ਕਰ ਲੈਣ ਤੇਰਾ ਪੱਠਾਂ ਥੱਲੇ ਲਾ ਕੇ ਚਲਾ ਕੇ ਦੇਖ ਲਈ, ਚਲਾ ਕੇ ਦੇਖ ਲਈ।
ਕੋਲੇ ਸਾਡਾ ਤਾਂ ਨਹੀਂ ਚੱਕਰ, ਕਿਸੇ ਗਾਰੰਟੀ ਹੈ ਕਰੂ ਯਾਰ, ਕਿਹੜੀ ਗੱਲ ਆ ਯਾਰ।
ਬੱਕਰੀ ਦਾ ਕੱਦ ਪੂਰਾ ਮੰਨ ਗਏ। ਉਰੇ ਆ ਜਾ ਬਾਬਾ।
ਛੱਡ ਦੇ,
ਕਿਆ ਵਾ ਲੈਂਦੀ ਹੈ, ਲੈਂਦੀ ਹੈ, ਲੈਂਦੀ ਹੈ ਬੱਕਰੀ। ਮੈਂ ਮੰਨ ਗਈ ਜਿਹੜੀ ਗੱਲ ਹੈ, ਲੰਮ- ਉਹਦੀ ਸਾਦੀ ਦਵਾਂਗੇ। ਜਿਹੜੀ ਬੱਕਰੀ ਬੱਚੇ ਨਹੀਂ ਲੈਂਦੀ ਯਾਰ, ਉਹਦਾ ਕੀ ਲੈਣਾ?
ਝੋਲਾ ਲਾ ਕੇ, ਝੋਲਾ ਲਾ ਕੇ ਦੇਖ ਲੈ ਬਾਈ।
ਧਾਰਾ ਮਾਰੀ ਮੇਰੀ ਬਣੀ ਹੈ ਤੂੰ। ਮੈਂ ਤਾਂ ਥੱਕ ਗਿਆ ਅੱਜ,
ਨਾ ਤੂੰ ਆਪ ਰਾਜ ਤੂੰ ਗੁਰਧਾਰਾ ਤੂੰ ਹੀ ਮਾਰ, ਕੋਈ ਚੱਕਰ ਉਹ ਤਾਂ ਠੀਕ ਹੈ।
ਰੋਜ਼ ਦਾ ਬੋਲਣਾ ਹੋ ਗਿਆ, ਪੁੜਪੜੀਆਂ 'ਚ ਨੁਕਸ ਪੈ ਗਿਆ ਬਾਈ। ਕਿਸੇ ਨੇ ਦਵਾਈ ਨਹੀਂ ਦਵਾਉਣੀ ਮੈਨੂੰ, ਕਹਿ ਦੇਣਗੇ ਮਰ ਜਾਣ ਨੂੰ।
ਉਹ ਵੀ ਤਾਂ ਗੱਲ ਕਰਦਾ, ਗਰਮੀ ਇੱਕ ਬਾਈ। ਬਾਹਰ ਦੇ
ਲੱਗਦੇ ਵੀ ਬਹੁਤ ਨੇ ਬੰਦੇ। ਮਰਿਆ ਮੈਂ ਮੜੀਆਂ ਧਾਰਾ ਮਾਰ ਕੇ ਦਿਖਾਏਗਾ ਯਾਰ।
ਬਾਹਰ ਦੇ ਬਾਈ, ਕੋਈ ਧਾਰਾ ਮਾਰਦੇ ਬੜੇ ਮਾਰ ਲੈ, ਕੋਈ ਗੱਲ ਨਹੀਂ। ਧਾਰਾ ਤੂੰ ਠੀਕ ਹੈ, ਆ ਮਾਰ ਲਾ।
ਬਾਬਾ ਤੂੰ ਵੀ ਮਾਰ,
ਲੈ ਦੇਖ ਬਈ,
ਮਾਰੀ ਵੀਰੇ ਤੇਰੇ ਨਾਲ ਛੋਟੇ ਭਾਈ।
ਮੇਵੜੇ ਫੜ ਲਾ,
ਮੇਵੜੇ ਫੜੀ ਮਾੜੇ
ਬੱਕਰੀ ਇਹ ਲੋ,
ਫੜ ਫੜ ਕੇ ਗੱਡੀ
ਚੱਕ ਕੇ ਨਾ
ਬੱਕਰੀ ਸੂਈ ਹੋਈ ਛੇਤੀ ਮਿਲਦੀ ਨਹੀਂ ਮੰਡੀ 'ਚ। ਗੱਠਾ ਗੁੱਠਾ ਦੇਖ ਉੱਤੇ ਚੋ ਲੇਉਟੀ ਚ ਬੱਛੋ ਨਾ, ਗੰਢ ਗੁੰਡ ਦੇਖ, ਪਾਸ ਕਰ ਪੂਰੀ।
ਸਾਰਾ ਕੁਝ ਦੇਖਿਆ ਸੀ ਗੱਲ
ਪੂਰੀ ਪਾਸ ਆ ਯਾਰ ਬਾਈ।
ਉਰਾਂ ਲਿਆ ਫਿਰ ਹੁਣ ਮਰ ਜਾ, ਪਾਸਾ ਮਿਲੇ ਭਮਾ ਦੇ।
ਦਿਖਾ ਦੇ
ਮੈਂ ਥੱਕ ਗਿਆ ਜਾ।
ਨਾ ਕੋਈ
ਹੋਰ ਯਾਰ
ਰੂਮ ਵਰਗਾ ਚੱਡਾ ਨਾ ਹੋਇਆ ਪੱਠ ਦਾ।
ਚੈੱਕ ਕਰ ਕਿਹੜੀ ਗੱਲ।
ਨਾ ਝੋਏ ਤੋਂ ਰੂੰ ਜੋ ਚੜੂਗੀ ਊਣੀ ਜੋ ਝੜੇ ਜਿਹੜੀ ਬੱਕਰੀ ਚੱਡਾ ਝਾੜਦੀ ਹੋਵੇ ਬੱਕਰੀ ਦਾ ਉਹੀ ਹੈ।
ਹਾਂ ਫੇਰ ਯਾਰ ਤੈਨੂੰ ਮੈਂ ਦੱਸਿਆ। ਹਾਂ ਫਿਰ ਦੇਖ
ਤਾਂ ਐਨ ਚੱਕ ਜੋ ਲਿਓਟੀਆਂ ਚਿਪ ਜੇ ਲਫਾਫੇ ਜੋ ਤੜਕੀ ਨੂੰ ਐ ਭਰ ਜੇ ਲਫਾਫੇ ਜੋ।
ਜਿਹੜਾ ਭੈਣ ਦੀ ਤੂੰ ਠੀਕ ਆ ਸੱਟਾ ਪਾ ਦੀਏ ਝੋਲਾ।
ਆ ਦੰਦ ਦਿਖਿਆ ਦੇ ਸੈੱਟ ਹੈ।
ਦੰਦ ਵੀ ਦਿਖਾ ਦੇ ਕਰਕੇ, ਦੰਦ ਐਂ ਕਰਕੇ ਦੰਦ ਦਿਖਾ ਦੇ, ਕੋਈ ਨਾ।
ਲੈ ਫੜ
ਬੱਕਰੀ ਵੀ ਮੈਂ ਵਰਗੀ ਘਰੇ ਰੱਖਣ ਵਾਲੀ ਆ, ਰੱਬ ਇਹਨੂੰ
ਹਾਂ
ਦੇ ਇੱਧਰ ਝਾਕ।
ਮਹਾਰਾਜ। ਬਸ ਠੀਕ ਹੈ, ਚੌੜਾ ਕਰ ਲੋ ਮੁੰਡਿਓ ਖਾੜਾ।
ਲੈ ਬਾਈ ਲੈ,
ਬਸ ਠੀਕ ਹੈ, ਸੀਟੀ ਮਾਰ ਮੁੰਡਿਆ, ਕਹਦੇ ਚੌੜਾ ਕਰ ਲੋ ਖਾੜਾ,
ਆ ਝੋਲਾ
ਸਾਰਾ ਖੁੱਲਾ ਕਰੋ।
ਖਾੜਾ ਖੁੱਲਾ ਕਰੋ।
ਹਾਂਜੀ, ਮੜਕ ਨਾ ਬੋਲ ਮੜਾ ਆ।
ਪਰਮਜੀਤ ਵਿਚਾਰਾ ਕਿੱਡੀ ਦੂਰ ਆਇਆ।
ਸੀਟੀ ਤਾਂ ਮੇਰੀ ਚੰਗੀ ਵਜਾਈ ਤੂੰ ਪਰ।
ਬਾਬਾ ਪਸੰਦ ਹੈ
ਰੇਟ ਪੁੱਛੋ ਜੀ, ਰੇਟ।
ਨਾਲ
ਰੇਟ ਤਾਂ ਹੁਣ ਕੋਈ ਨਹੀਂ, ਕੁੱਟ ਮਾਰ ਕੇ ਕਰ ਲਾਂਗੇ। ਐਂ ਤਾਂ ਫਿਰ ਬੱਕਰੀ ਵੀ ਨਹੀਂ ਆਪਾਂ ਨੂੰ ਮਿਲਣੀ ਕਿਤੇ। ਟੋਹੀ ਜਾ ਸਾਰੀ ਬਾਜ਼ਾਰ ਚ ਧੱਕੇ ਮਾਰੀ ਜਾ। ਲਓ ਜੀ ਬਾਈ, ਵਜ੍ਹਾ ਦਾ ਗੱਲ ਕਰੀ ਮੇ ਵੀ
ਹੈ ਜੀ। ਇਹ ਬਾਈ ਦੂਜੇ ਹੈਗੀ, ਤੀਜੇ।
ਤੀਏ ਹੋਣੀ, ਵੱਧ ਤੋਂ ਵੱਧ ਤੀਏ ਹੋਣੀ, ਵੱਧ ਨਹੀਂ ਹੈਗੀ।
ਹਾਂ ਬਸ ਦੂਜੇ ਤੀਜੇ ਬਸ।
ਐ ਲੈ ਬੱਕਰੀ ਦਾ ਦਸ ਦਸ ਸੂਏ ਦੇ ਦਾਂਦੀ ਹੈ ਬੱਕਰੀ, ਕਿਹੜਾ ਬੁੜੀ ਹੁੰਦੀ ਹੈ, ਖਰਾਕ ਨਾ ਬੁੜੀ ਹੋਵੇ।
ਕਿਹੜਾ ਮਰਜ਼ੀ ਦਿਖਾ ਲੈ, ਦੰਦਾਂ ਖੜਿਆ ਯਾਰ, ਕਿਹੜਾ ਕੋਈ ਘਸਿਆ ਕਿਸੇ ਬਾਈ ਪੱਟ ਦੇ, ਕਿਹੜੀ ਗੱਲ ਹੈਗੀ।
ਹਾਂ
ਬੱਤੀ ਹਜ਼ਾਰ ਰੁਪਇਆ ਰਾਜੂ ਬਾਈ।
ਅੱਛਾ ਜੀ, ਠੀਕ ਹੈ, ਜੈ ਜੈ ਮੰਗੋ ਜੀ, ਥੋੜੀ ਚੀਜ਼ ਹੈ।
ਇਹਨੇ ਦੁੱਧ ਪੀਣ ਨੂੰ ਲੈਣੀ ਐ, ਘਰੇ ਰੱਖਣੀ ਐ।
ਬਸ ਫਿਰ ਗਾਰੰਟੀ ਹੈ ਬੱਕਰੀ ਦੀ, ਕਿਹੜੀ ਗੱਲ ਆ ਯਾਰ। ਆਏ ਮੰਡੀ ਆਉਣਾ ਕੋਈ ਪਾਏ ਤਾਂ ਨਹੀਂ ਕੋਈ ਨਵੇਂ ਦਿਨ।
ਇਹ ਬੰਦਾ ਤੜਕੇ ਦਾ ਖੜਾ, ਮੈਂ ਆਖਿਆ ਇਹਨੂੰ ਪੱਠਾਂ ਦਵਾ ਦਾਂ।
ਬਸ
ਬੰਦਾ ਮੇਰੇ ਭਰੋਸੇ ਤੇ ਰਿਹਾ।
ਹਾਂ
ਇਹ ਵੀ ਕਹਿੰਦਾ ਕਹਿੰਦਾ ਵੀ ਯਾਰ ਤਾਂ ਇੱਕੇ ਬਹੁਤਾ ਜੇ ਪੁੱਗ ਜੇ, ਥੋਂ ਥੋਂ ਦਾ ਵੀ ਕਰਨਾ ਯਾਰੀ ਦਾ ਨਾ ਮਾੜਾ ਹੈ।
ਠੀਕ ਹੈ ਜੀ।
ਇਹ ਮੇਰੇ ਭਰੋਸੇ ਤੇ ਰਿਹਾ, ਇਹ ਬੈਠਾ ਰਿਹਾ।
ਬਾਕੀ ਜਿਹੜੇ ਤੂੰ ਯਾਰ ਆ ਬਾਈ ਕਿਹੜਾ ਧਾਣਾ।
ਹੁਣ ਵਿਹਲਾ ਦੀ ਕਹਿੰਦਾ ਹੁਣ ਤੂੰ ਵਿਹਲਾ, ਮਾਮਾ ਗੱਡੀ ਭਰਾ ਕੇ ਤੋਰਤਾ ਬੰਦਾ, ਆ ਜਾ ਮੇਰੇ ਕੰਨੀ।
ਠੀਕ ਆ ਬਾਈ।
ਇਹ ਕਹਿੰਦਾ ਰਾਜੂ ਬਾਈ ਚੰਗੀ ਬੱਕਰੀ ਲੈ ਦੇ।
ਬਸ ਫਿਰ ਮੰਨੋ ਯਾਰ, ਆਪਾਂ ਕਿਹੜੇ ਆਈ ਮੰਡੀ ਆਉਨੇ ਆ ਵੱਡੇ ਭਾਈ ਯਾਰ, ਕਿਹੜੀ ਗੱਲ, ਆਪਾਂ ਨਵਾਂ ਕੰਮ ਤਾਂ ਹੈ ਨਹੀਂਗਾ
ਹੁਣ ਅੱਗੇ ਤਾਂ ਇਮਾਨਦਾਰੀ ਹੈ ਤੇਰੀ, ਬੱਕਰੀ ਹੈ ਤੇਰੀ, ਮੇਰੀ ਤਾਂ ਨਹੀਂ ਹੈਗੀ ਮੋੜੀ। ਪਰਮਜੀਤ ਚੌੜਾ ਕਰ ਲਈ ਮੇਰੇ ਖਾੜਾ, ਵਧੀਆ ਵੀਡੀਓ ਬਣ ਜੂਗੀ ਸਾਰਿਆਂ ਦੀ।
ਵੀ ਆਪਾਂ ਕੋਈ ਤੈਨੂੰ ਨਵੇਂ ਹੀ ਆਉਣੇ ਆ। ਆਏ ਮੰਡੀ ਆਉਣਾਗਾ ਪੱਕਾ ਲਾਇਆ ਬਾੜ ਜਗਾੜ ਸਾਡਾ, ਕਿਹੜੀ ਗੱਲ ਆ, ਕੋਈ ਵੀ ਨੁਕਸ ਹੋਵੇ ਪਰ ਹੈ ਨਹੀਂ ਬਾਲਾ ਮੁੱਲਾ ਬਾਈ ਯਾਰ, ਕਿਹੜੀ ਗੱਲ ਆ।
ਇਹ ਬੰਦੇ ਬਾਈ ਬਹਾਦਰ ਹੋਰੀ ਮੇ ਵੀ ਰੂੜੇ ਕਿਆਂ ਤੋਂ, ਬਾਈ ਰਾਮਪੁਰੇ ਤੋਂ, ਪੁਰਾਣੇ ਕਲਾਕਾਰ ਨੇ ਪੂਰੇ ਵਧੀਆ, ਰੋਜ਼ ਦੇ ਮੰਡੀਆਂ ਚ ਆਉਣ ਜਾਣ ਵਾਲੇ ਨੇ।
ਮੈਂ ਨਹੀਂ ਹੈਗਾ ਆਪਣਾ ਵੀ
ਜੇ ਬੱਕਰੀ 'ਚ ਕੋਈ ਨੁਕਸ ਹੋਇਆ ਬਦਲ ਕੇ ਲੈ ਜੀ।
ਆ ਵੀ ਗਾਰੰਟੀ ਦਿੰਨੇ ਤੈਨੂੰ ਬਾਈ ਯਾਰ, ਇਹੋ ਜੀ ਗੱਲ ਨਹੀਂ, ਕਿਹੜੀ ਗੱਲ ਆ,
ਸੂਈ ਹੋਈ ਬੱਕਰੀ ਹੈ, ਕੋਈ ਗੱਬਣ ਨਹੀਂ, ਕੋਈ ਫੰਡਰ ਨਹੀਂ।
ਫੰਡਰ ਨਹੀਂ।
ਗੱਬਣ ਦਾ ਇਹ ਵੀ ਹੁੰਦਾ ਪਤਾ ਨਹੀਂ ਸੂ ਪਤਾ ਨਹੀਂ ਨਾ ਸੂ, ਰਾਜੂ ਹੋਰਾਂ ਨੂੰ ਖਿੱਚੀ ਫਰੀ ਜਾਂਦੇ ਨੇ। ਉਹ ਗਰੰਟੀਆਂ ਸੀ ਹੁਣ ਮੈਂ ਮਿੱਠੂ ਦੇਣੋਂ ਹਟ ਗਏ ਵੀ ਲੋਕ ਸਾਨੂੰ ਖਿੱਚੀ ਤਾਂ ਕਹਿੰਦੇ ਨੇ ਲੈਣੀ ਹੈ ਲੈ, ਨਹੀਂ ਲੈਣੀ ਨਾ ਲੈ, ਅਗਲਾ ਮੇ ਵੀ ਗਰੰਟੀ ਦੇਊਗਾ ਭਾਈ।
ਆਹੋ
ਕਿਉਂ ਜੀ? ਇਹ ਤਾਂ ਤੇਰੀ ਪਾਸ ਕਰਤੀ, ਸੌਦਾ ਕਰਾਤਾ।
ਹਾਂ ਤੈਨੂੰ ਦਿਖਾਤਾ, ਹਾਂ ਦਿਖਾਤੀ।
ਜਿਹੜੀਆਂ ਗੱਲਾਂ ਨੇ, ਕੋਈ ਖੂਬੀ ਹੈ ਬੱਕਰੀ ਚੋਂ ਤੈਨੂੰ ਦੱਸਾਂਗੇ, ਠੀਕ ਹੈ ਗੱਲ ਵੀ ਆਹ ਨੁਕਸ ਹੈ। ਤੇ ਬੱਕਰੀ ਪੂਰੀ ਚਾਰੇ ਚੂਲੇ ਸਿਆਰ ਹੈ, ਮੋਟੀ ਹੱਡੀ ਦੀ ਹੈ।
ਹਾਂ, ਤੋਲਾ ਗੇਰਾ ਦਵਾਲਾ, ਫੇਰ ਸੌਦਾ ਕਰਾਂਗੇ।
ਐ ਨਹੀਂ ਕੋਈ ਹਾਂ ਨਾ ਨਾ ਤੋੜ ਕੇ ਦੇਖ ਲੈ ਬਾਈ ਯਾਰ, ਇਹੋ ਜੀ ਗੱਲ।
ਲੈ ਹੁਣ ਸਾਈ ਕੱਢ ਗੱਲ, ਜੇ ਤਾਂ ਤੂੰ ਕਹਦੇ ਨਹੀਂ ਫਿਰ ਮੇਰੇ ਤੇ ਛੱਡ।
ਆਹੋ ਨਹੀਂ ਗੱਲ ਪੱਕੀ ਹੈ।
ਕਿਉਂ ਬਈ?
ਨਾ ਗੱਲ ਠੀਕ ਆ ਬਾਈ।
ਜਾਂ ਕੰਨ ਵਿੱਚ ਗੱਲ ਕਰ ਜਾ, ਮਗਰੋਂ
ਹਾਂ ਰਾਇ
ਰਾਏ ਕਰ ਲਓ ਮਾੜਾ
ਮਾਰਦੀ ਮੋਢਾ।
ਕਰ ਲਾ ਪਹਿਲਾਂ ਰਾਜੂ, ਰਾਇ ਕਰ ਲਾ ਰਾਜੂ ਪਹਿਲਾਂ, ਉੱਥੇ ਰਾਇ ਕਰ ਲਾ।
ਬੈਠ ਤੇ ਰਾਏ ਕਰ ਰਾਏ ਕਰ ਲਓ, ਇਧਰੋਂ ਰਾਏ ਕਰ ਲਓ।
ਆ ਆਪਣੇ ਬੰਦ ਕਰਿਓ ਮੁੰਡੇ ਮੜੇ ਜੇ, ਆ ਜਾ ਆ ਨਾਲ।
ਹਾਂ ਖਰਾ ਕਰਾ
ਕਿਉਂ ਗਰਮੀ 'ਚ ਤਾਂ ਤੂੰ ਤੇ ਡੇਕ ਵੀ ਸੇਧਦਾ ਤੀ, ਮੌਸਮ ਠੰਡਾ ਹੋ ਗਿਆ, ਪਰ ਆ ਤੜਕੀ ਉੱਠ ਕੇ ਪਹਿਰ ਦੇ ਤੜਕੇ ਮਾਰਦਿਆ ਕਰੀ ਰੋਜ਼ ਬਾੜੇ 'ਚ ਰੜਕੇ ਲਿਆਇਆ ਕਰੀ। ਕਿਉਂ ਵੀ ਆਥਣ ਤੇ ਮੁੱਕਦਾ ਨਹੀਂ, ਤੈਨੂੰ ਦਿਹਾੜੀ ਕਰਿਆ ਮਹੀਨੇ 'ਚ ਪੈਸੇ ਪੂਰੇ ਕਰ ਦੂਗੀ।
ਸੰਨੀ ਸੁੰਨੀ ਪਾ ਦੀ ਯਾਰ, ਜਿਹੜਾ ਕੁਛ ਮਰਜ਼ੀ
ਚਲੋ ਚਲਾਓ ਕੰਮ।
ਨਾ ਦਾਣਾ
ਮੇਰੀ ਗੱਲ ਮੰਨ, ਹੋ
ਸੰਨੀ ਪਾ ਦੀ, ਸੰਨੀ ਵੀ ਖਾਊ ਬੱਕਰੀ।
ਹੌਲੀ ਲੱਗ ਜੂ, ਪਰ ਐ ਦੋ ਦਾ ਕਰੂ ਕਿਹੜੀ ਮਾਰ ਲੈ ਬੱਕਰੀ, ਤੈਨੂੰ ਪਤਾ ਕਿਹੜੀ। ਕਿਉਂ ਵੀ ਰਾਜੂ?
ਮੇਰੀ ਗੱਲ ਮੰਨ, ਤੇਰਾ ਵਿਹੜਾ ਕਰੂ ਧੰਨ ਧੰਨ,
ਹਾਂ, ਕਰੂ ਧੰਨ ਧੰਨ।
ਬੱਕਰੀ ਵੀ ਕਰੂ ਛਮਾ ਛਮ। ਲਈਏ ਅਠਾਰਾਂ ਹਜ਼ਾਰ ਦੀ ਦਿਓ ਜੀ।
ਕੋਈ ਗੱਲ ਨਹੀਂ, ਚੱਲ ਕੋਈ ਨਾ ਜੀ, ਉਹ ਤਾਂ ਕੋਈ ਗੱਲ ਨਹੀਂ ਰਾਜੂ।
ਮੈਂ ਨਹੀਂ ਕਹਿੰਦਾ, ਇਹ ਕਹਿੰਦਾ। ਫਿਰ ਹੋਰ ਗੱਲ ਕਿੱਥੇ ਹੋਊਗੀ?
ਤੂੰ ਕਿਹੜਾ ਲੈਣਾ ਹੁਣ, ਕਿੰਨੇ ਦੀ ਬੱਕਰੀ ਹੈਗੀ
ਮੈਂ ਨਿਆਣਾ ਤਾਂ ਨਹੀਂ, ਲੋਕ ਕਹਿੰਦੇ ਨੇ ਸਾਡੀ ਮਰਜ਼ੀ ਨਾਲ ਲੈ ਕੇ ਦੇ, ਮੈਂ ਕੀ ਕਰਾਂ ਲੋਕਾਂ ਦਾ।
ਫੇਰ? ਨਹੀਂ ਉਹ ਤਾਂ ਠੀਕ ਆ ਫਿਰ ਭਾਈ, ਅਠਾਰਾਂ ਅਠਾਰਾਂ ਦੀ ਲੈ ਜਾ। ਮੈਂ ਤਾਂ ਮੁੱਲ ਹੀ ਜਾਇਜ਼ ਕਰਿਆ ਹੈਗਾ, ਕੋਈ ਆਪਾਂ ਪੰਜਾਹ ਨਹੀਂ ਮੰਗਿਆ, ਕੋਈ ਸੱਠ ਨਹੀਂ ਮੰਗਿਆ ਰਾਜੂ।
ਨਾ ਉਹ ਮੈਂ ਇਹਦਾ ਪੇਟਾ ਭਰਤਾ ਬੰਦੇ ਦਾ ਵੀ ਉਹ ਬੰਦੇ ਨੇ ਮੁੱਲ ਵੀ ਲੈਣ ਦੇਣ ਵਾਲੀ ਕਰਿਆ।
ਹਾਂ ਉਹੀ ਗੱਲ ਕਰਦੇ ਆਂਗੇ, ਮੈਂ ਫਾਇਦਾ ਲੱਗ ਉਹਦਾ ਜੇ ਪੰਜਾਹ ਮੰਗੀ ਮੈਂ ਤਾਂ ਮਾਲ ਮੁੱਲ ਪੰਜ ਸੌ ਘੱਟ ਦੇ ਦੇ
ਫਿਰ ਇੱਕੋ ਹੀ ਦੱਸ ਦੇ ਕਿੰਨੀ ਦੇਣੀ ਹੈ। ਨਹੀਂ ਸਹੀ ਲਾਈਨ ਤੇ ਆ ਜਾ।
ਫਿਰ ਲੈਣ ਤੂੰ ਹੀ ਸਹੀ ਕਰਨੀ ਹੈ।
ਤੂੰ ਹੀ ਲੈ ਕਰ ਲਾ ਸਹੀ।
ਕਿੰਨੇ ਦਾ ਮਾਲ ਆ ਬਸ?
ਪੂਰੀ ਵੀਹ ਦੀ ਦਿੰਨਾ,
ਨਹੀਂ ਹੋਣੀ, ਨਹੀਂ ਹੋਣੀ ਠੀਕ
ਇੱਕੀ ਦੀ ਦਿੰਨਾ, ਬਾਈ ਦੀ ਦਿੰਨਾ, ਤੇਈ ਦੀ ਦਿੰਨਾ, ਹੁਣ ਦੱਸ ਕੀ ਕਰਾਂ?
ਨਹੀਂ ਰਾਜੂ, ਨਹੀਂ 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 ਨਹੀਂ
ਕਿਉਂ ਜੀ? ਉਹਨੇ ਦੁੱਧ ਪੀਣ ਨੂੰ ਲੈਣੀ ਆ, ਵਪਾਰੀ ਨਹੀਂ, ਵਪਾਰੀ ਦਾ ਭਾਈ ਨੇ।
ਨਾ ਉਹਦਾ ਠੀਕ ਆ ਗਈ।
ਹੋ
ਆਹੋ ਚੱਲ ਕੋਈ ਨਾ ਫਿਰ,
ਜੇ ਵਪਾਰ ਇਹ ਮਰ ਗਿਆ ਵਿਚਾਰਾ, ਪਹਿਲੀ ਵਾਰ ਲੈਂਦਾ, ਫਿਰ ਕੀ ਕਰਾਂਗੇ?
ਆਪਾਂ ਕਹਿੰਦਾ ਦੋਹੇ ਧਰੇ ਨਾ ਮਰਨਾ ਨਾ, ਆਪਾਂ ਵੀ ਮਰੇ ਨਾ ਇਹ ਮਰੇ, ਦੋਹੇ ਧਰੇ
ਵਪਾਰੀ ਜਿਉਂਦਾ ਰਹੇ। ਫਿਰ ਮੈਨੂੰ ਇੱਕੋ ਹੀ ਦੱਸ ਦੇ।
ਜਮੀ।
ਹਾਂ,
ਬੱਕਰੀ ਤੀਹ ਹਜ਼ਾਰ ਦੀ ਲੈ ਰਾਜੂ।
ਤੀਹ ਹਜ਼ਾਰ ਦੀ ਨਹੀਂ, ਥੱਲੇ ਆ ਕੇ ਗੱਲ ਕਰ।
ਲੈ
ਫਿਰ ਤੂੰ ਹੀ ਪੱਕੇ ਲਾ ਦੇ, ਕਾਹਨੂੰ ਬਿੰਦੇ ਬਿੰਦੇ
ਪੱਕੇ ਤਾਂ ਮੈਂ ਬਥੇਰੇ ਲਾਦਾ, ਝੋਲੀ ਨੋਟਾਂ ਨਾ ਭਰਦਾ, ਕਰਾਂ ਕੀ?
ਸਾਡੇ
ਡੁੱਬੀ ਤਾਂ ਤਾਂ ਹੀ ਸਾਹ ਨਾ ਆਇਆ ਜੇ ਵਿਚਾਰੇ ਨੂੰ, ਮਸਾਂ ਪੈਸੇ ਲਿਆ, ਗਰੀਬ ਬੰਦਾ ਹੈ, ਮੈਂ ਤਾਂ ਜਾਣਦਾ ਵੀ ਨਹੀਂ ਇਹਨੂੰ।
ਆਇਆ ਤਾਂ ਸਾਰੇ ਗਰੀਬ ਆ ਰਾਜੂ, ਕਿਸੇ ਕੋਲ ਆਪਾਂ ਵੀ ਬਸ ਲਿਆਉਣੇ ਆਈ ਚਲਾਈ ਚ ਕਰਾਉਣੇ, ਤੈਨੂੰ ਪਤਾ ਹੀ ਹੈ।
ਚੱਲ ਤੁਹਾਡਾ ਤਾਂ ਵਪਾਰ ਹੈ, ਕੋਈ ਨਹੀਂ, ਰੋਜ਼ ਦਾ ਚੱਲਦਾ ਰਹੇ ਗੱਡਾ ਵਧੀਆ ਕਿਸੇ ਭਾਈ ਦਾ।
ਹਾਂ ਹਾਂ, ਚੱਲੀ ਜਾਵੇ ਬਸ ਸਾਡਾ ਤਾਂ। ਹਾਂ
ਅਸੀਂ ਵੀ ਤੜਕੀ ਧੁੱਪਾਂ ਲਾਉਨੇ ਆ ਵੀ ਕੋਈ ਚੰਗਾ ਵਿਚਾਰੇ ਨੂੰ ਪਸ਼ੂ ਦਵਾਈਏ ਕਿਸੇ ਨੂੰ। ਉਹ ਕਿੱਧਰ ਜਾਣਾ ਭਾਈ?
ਨਾ ਰਾਏ ਕਰ ਲੈ, ਕੋਈ ਧੱਕੇ ਵਾਲੀ ਗੱਲ।
ਕਰ ਕਰ ਹੈ
ਨਹੀਂ, ਆਪਾਂ ਤੋਂ ਵੱਧ ਲਾਉਣੇ ਨਹੀਂ, ਤੀਹ ਤੋਂ ਵੱਧ ਲਾਉਣੇ ਨਹੀਂ।
ਰਹਿ ਕਰਦੇ।
ਉਹ ਦੇਖ ਲੈ ਵੱਡੇ ਭਾਈ, ਤੇਰਾ ਇਰਾਦਾ ਤਾਂ ਲੈ ਜਾ, ਕੋਈ ਗੱਲ ਨਹੀਂ, ਚੱਕ ਧੱਕ ਵਾਲੀ ਗੱਲ ਨਹੀਂ ਕਹੂੰ ਰਾਜੂ।
ਚੱਕ। ਹਾਂ, ਸਾਡੀ ਤਾਂ ਵਿਕੀ ਜਾਣੀ,
ਆਹ ਤੁਹਾਡੀ ਤਾਂ ਵੇਚੀ ਜਾਣੀ ਆ।
ਹਾਂ ਉਹ ਤੂੰ ਦੇਖ ਬਾਈ।
ਸਾਡੀ ਤਾਂ ਹੁਣ ਵਿਕ ਜੂ,
ਸੂਈ ਬੱਕਰੀ ਹੈ ਹੀ ਨਹੀਂ ਮੰਡੀ 'ਚ, ਵਿਕ ਜੂ ਇਹ ਤਾਂ।
ਹਾਂ
ਉਹ ਤੇਰੀ, ਸਤਿ ਸ੍ਰੀ ਅਕਾਲ ਜੀ, ਉਹ ਤੇਰੀ
ਹੁਣ ਵੇਚ ਜਾਣੀ।
ਬਾਕੀ ਤੈਨੂੰ ਬੱਕਰੀ ਤਸੱਲੀ ਦਿੰਦੇ ਆ, ਕੋਈ ਇਹੋ ਜਿਹਾ ਬੰਦਾ ਤਸੱਲੀ ਨਹੀਂ
ਮਰਜ਼ੀ ਹੈ।
ਤਸੱਲੀ ਸਾਡੀ ਆ, ਥਾਣ ਦੀ ਤਸੱਲੀ ਆ ਜੇ ਤੂੰ
ਦਿੰਦਾ ਬਾਈ, ਤੈਨੂੰ ਹੋਰ ਬੱਚਾ ਵਾਲੀ ਕੋਈ ਦੇਗਾ ਮੁੜ ਕੇ ਝਾਕੀ ਜਾਏਗਾ ਨਾ ਨਵਾਂ ਬੰਦਾ ਕੋਈ।
ਯਾਰ ਰੂੰ ਵਰਗੀ ਤਾਂ ਬੱਕਰੀ ਹੈ, ਝੱਗ ਵਰਗੀ
ਜੇ ਤੂੰ ਘਰੇ ਬੰਨ ਕੇ ਤਾਂ ਕਹੇ ਪੰਦਰਾਂ ਦਿਨਾਂ ਨੂੰ ਵੀ ਦੁੱਧ ਨਹੀਂ ਦਿੰਦੀ, ਉਹ ਨਹੀਂ ਸਾਡੀ ਜ਼ਿੰਮੇਵਾਰੀ।
ਉਹ ਦਾਣਾ ਪੱਕਾ ਪਾਏਗਾ ਫੇਰ ਆ ਬਾਈ ਇਹ ਦਾਣਾ,
ਹਾਂ, ਦਾਣਾ ਕਿਲੋ ਕਣਕ ਖਾਂਦੀ ਐ,
ਉਹੀ ਗੱਲ ਆ ਬਾਈ।
ਖਾਊਗੀ ਇਹ ਤਾਂ।
ਹਾਂ
ਜੌਂ ਕਣਕ ਰਲਾ ਕੇ ਪਾਈ।
ਜਿਹੜਾ ਕੁਛ ਮਰਜ਼ੀ ਆ ਪਾਈ ਜਾਈਂ, ਜੇ ਬੱਕਰੀ ਨੂੰ ਮੋਕ ਮਾਰ ਗਈ ਤਾਂ ਵੀ ਅਸੀਂ ਆ।
ਹਾਂ
ਕਿੱਥੇ ਆ ਮੁੰਡਾ ਤੇਰਾ?
ਆ ਰਹੇ,
ਨਾ ਰਹਿ ਕਰ ਲੋ, ਕੋਈ ਚੱਕਰ ਨਹੀਂ ਬਾਈ ਯਾਰ।
ਵੱਧ ਲਾਉਣੇ ਨੇ।
ਚਲੋ ਇਦੋਂ ਵੱਧ ਫਿਰ ਤੁਸੀਂ ਹੋਰ ਦੇਖ ਲਓ ਭਈ ਕੋਈ।
ਆਹ ਹੋਰ ਦੇਖ ਲਓ ਫਿਰ ਬਾਈ ਕੋਈ।
ਦੋ ਬੱਚਿਆਂ ਦੀ ਤਾਂ ਨਹੀਂ ਮਿਲਦੀ ਛੇਤੀ, ਉਹ ਵੀ ਤੀਹ ਪੈਂਤੀ ਤੋਂ ਪੱਚੀ ਤੋਂ ਘੱਟ ਨਹੀਂ ਮਿਲਣੀ ਤੁਹਾਨੂੰ, ਦੇਖ ਲਿਓ।
ਆਹੋ ਹੂੰ
ਸਾਨੂੰ ਮੰਡੀ ਦਾ ਪਤਾ ਨਾ, ਰੋਜ਼ ਦੇ ਫਿਰਦੇ ਆ। ਇੱਕ ਸੂਈ ਬੱਕਰੀ ਘੱਟ ਆਉਂਦੀ ਹੈ ਹਜੇ ਮੰਡੀ 'ਚ।
ਆਹ ਦੇ ਯਾਰ ਦੋ ਹੀ ਤੇ ਸਾਡੇ ਕੋਲ, ਇੱਕ ਤਾਂ ਬੇਗੀ ਤੁਹਾਡੇ ਵੜਨ ਸਾਰੀ।
ਅਗਲੇ ਹਫ਼ਤੇ ਤੱਕ ਤਾਂ ਸੂਣ ਲੱਗ ਜਾਣਗੀਆਂ, ਮਹੀਨੇ ਤੱਕ ਬੱਕਰੀਆਂ ਫਿਰ ਵਾਧੂ ਆਉਣਗੀਆਂ।
ਫੇਰ ਮਾਰ ਲਾਂਗੇ ਜਿਹੜਾ ਨਾ।
ਉਹ ਤੇਰੀ ਮਰਜ਼ੀ ਹੈ। ਨਹੀਂ ਲੈਣੀ ਫਿਰ ਚੱਲੀਏ।
ਚੱਲ ਕੋਈ
ਇਹ ਤਾਂ ਕਹਿੰਦੇ ਵੀ ਤੇਈ ਤੋਂ ਉੱਤੇ ਨਹੀਂ ਲੈਣੀ।
ਚੱਲ ਕੋਈ ਰਾਜੂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ
ਇਹ ਨਹੀਂ।
ਚਲੋ ਬਈ
ਆਪਾਂ ਨੂੰ।
ਨਹੀਂ ਮੈਂ ਤਾਂ ਮਾੜਾ ਮੋਟਾ ਸਰਕਿਆ ਕੇ ਦੇਖ ਲਾਂਦਾ ਭਾਈ।
ਚੱਲ ਕੋਈ ਨਾ ਫਿਰ,
ਚੱਲੀਏ, ਸਾਢੇ ਤੇਈ ਕਰੀਏ।
ਹਾਂ ਜੀ। ਨਹੀਂ ਬਸ, ਮੁੰਡਾ ਕਹਿੰਦਾ ਫਿੱਟ ਨਹੀਂ ਆਪਣੇ।
ਚਾਹੇ ਫਿੱਟ ਨਹੀਂ ਹੋਰ ਦੇਖ ਲਓ।
ਚੱਲ ਕੋਈ ਨਾ, ਰਹਿਣ ਦੇ, ਹੋਰ ਦੇਖ ਲਓ ਬਾਈ।
ਕੋਈ ਨਹੀਂ, ਆ ਜਾ, ਆ ਜਾਓ ਭਾਈ। ਐਨੂੰ ਕਰ ਸਿੱਧੀ। ਪਸੰਦ ਆ ਬਾਈ? ਥੱਲੇ ਉੱਤੇ ਦਾ ਕਰ ਲਾਂਗੇ। ਬੱਕਰਾ ਭਾਲ, ਬੱਕਰੀ ਬਾਬਾ ਭਾਲਦਾ ਸੁਨੱਖੀ।
ਹਾਂ, ਨਸਲ ਦੀ।
ਚੱਲ ਕੋਈ ਨਹੀਂ। ਗੁਰੂ ਜੀ ਮਾਫ ਕਰੋ, ਐ ਨਹੀਂ ਕੰਮ ਚੱਲਦਾ।
ਕੀ ਆਖਿਆ ਮੈਂ ਤਾਂ ਪਤਾ ਸਮਝ।
ਤਾਜੀ ਤਾਂ ਹੁੰਦੀ ਆ ਜਿਹਦੇ ਤਾਜ਼ਾ ਨਾਲੂਆ ਲਟਕਦਾ ਹੋਵੇ।
ਅੱਛਾ ਉਹ ਠੀਕ ਹੈ, ਫਿਰ ਤੂੰ ਸਿੱਧੀ ਕਹਿ ਮੈਂ ਨਾੜੂ ਵਾਲੀ ਲੈਣੀ ਹੈ।
ਹਾਂ
ਤੂੰ ਕਹਿੰਦਾ ਸੂਈ ਹੈ, ਮੈਂ ਕਿਹਾ ਸੂਈ ਹੈਗੀ ਹੈ।
ਇਹ ਸੂਈ ਤਾਂ ਬਾਖੜੀ ਹੋ ਗਈ।
ਚੱਲ ਇਹ ਵੇਖ ਲੈ, ਬਾਖੜੀ ਵੇਖ ਲੈ ਫਿਰ।
ਬਾਖੜੀ ਕਿਹੜੇ ਦੇਊਗੀ ਨੇਕੜੂ, ਤੌਲਾ ਭਰੂਗੀ।
ਕੌਲਾ ਝੋਲਾ ਲਾ ਲੈਨੇ ਆ।
ਝੋਲਾ ਲਾ ਲੈ।
ਝੋਲਾ ਤਾਂ ਚਾਰ ਡੰਗ ਚੋਈ ਨਹੀਂ ਹੋਣੀ।
ਲੈ ਇਹ
ਜਮਾ ਹੀ ਨਹੀਂ, ਚਾਹ ਬਣਾ ਕੇ ਫੇਰ।
ਬੁੜੀਆਂ ਨੂੰ ਗਿੱਧੇ ਨਾ ਸਿਖਾ, ਮੈਂ ਪਾ ਕੇ ਛੱਡ ਤੇ
ਉਹ ਗਿੱਧੇ ਨਹੀਂ ਸਿਖਾਉਂਦੇ, ਚਾਹ ਬਣਾ ਕੇ ਪੀ ਕੇ ਫੇਰ
ਤੂੰ ਤਾਂ
ਨਾ ਯਾਰ।
ਮੰਡੀ ਆਏ ਆ।
ਇਹ ਤਾਂ ਤਬਕਾ ਨਹੀਂ ਦਿੰਦੀ।
ਲੈ ਤੂੰ ਤਾਂ ਕਿਤੇ ਇਹ ਨਾਲ ਭ- ਭਰ ਕੇ ਨਾ ਪੀਂ ਦਿੰਦੀ ਆ ਦੁੱਧ ਦੀ।
ਚੱਲ ਮਹੀਨਾ ਮਹੀਨਾ ਹੋ ਗਿਆ ਸੀ ਤਾਂ ਹੱਥ ਵੀ ਨਹੀਂ ਲਾਇਆ।
ਬਸ
ਹਾਂ ਇੱਥੇ ਆ।
ਖੁਸ਼ ਆ?
ਠੀਕ ਹੈ, ਪੜਤਾ ਪੈਂਦਾ ਦਵਾਣੇ ਦੇ ਖੜੀ।
ਵਪਾਰ ਨੂੰ ਰੱਖੋ ਜਿਉਂਦਾ, ਐਵੇਂ ਝੂਠਾ ਨਾ ਪਾਓ ਕਿਸੇ ਦੇ ਨਿਉਂਦਾ।
ਨਹੀਂ ਠੀਕ ਆ।
ਇਹ ਤੂੰ ਗੱਲਾਂ ਹੀ ਇਹੀ।